ਸਤਾਰਾਂ ਕੁ ਸਾਲਾਂ ਦਾ ਇੱਕ ਨੌਜਵਾਨ ਜਿਹੜਾ ਕਿ ਲੁਧਿਆਣੇ ਦੇ ਕੱਪੜਾ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ ਸੀਗਾ ਤੇ ਸਾਰਾ ਦਿਨ ਥੱਕ ਕੇ, ਹੰਭ ਕੇ, ਐਨ ਚੂਰ ਹੋ ਕੇ, ਟੁੱਟ ਕੇ, ਸਾਰਾ ਟੁੱਟਿਆ ਥੱਕਿਆ ਸਰੀਰ ਸਾਰੇ ਦਿਨ ਦਾ, ਤੇ ਪਰ ਫਿਰ ਵੀ ਬੱਸ ਸਟੈਂਡ ਦੇ ਕੋਲੋਂ ਆਪਦੇ ਉਸਤਾਦ ਦੇ ਕੋਲੇ ਰਿਆਜ਼ ਕਰਨ ਦੇ ਲਈ ਜ਼ਰੂਰ ਜਾਂਦਾ ਹੁੰਦਾ ਸੀਗਾ। ਜੇਕਰ ਕਿਸੇ ਨੇ ਉਹਨੂੰ ਪੁੱਛਣਾ ਕਿ ਤੂੰ ਕੀ ਕੰਮ ਕਰਦਾ, ਤਾਂ ਉਹ ਅੱਗੋਂ ਇਹ ਗੱਲ ਦੱਸਦਾ ਹੁੰਦਾ ਸੀਗਾ ਵੀ ਮੇਰੇ ਕੰਮ ਬਾਰੇ ਲੋਕ ਦੱਸਣਗੇ। ਤਾਂ ਉਹ ਗੱਲ ਹੋਈ ਵੀ ਐਵੇਂ ਵੀ ਜਦੋਂ ਉਹਦੀ ਪਹਿਲੀ ਕੈਸਟ ਟਕੂਏ ਤੇ ਟਕੂਆ ਖੜਕੇ ਉੱਨੀ ਸੌ ਇਕਿਆਸੀ ਦੇ ਵਿੱਚ ਸੁਰਿੰਦਰ ਸੋਨੀਆ ਦੇ ਨਾਲ ਰਿਲੀਜ਼ ਹੋਈ, ਤਾਂ ਇਹਨੇ ਮਾਰਕੀਟ ਦੇ ਵਿੱਚ ਆਉਂਦਿਆਂ ਸਾਰ ਹੀ ਬਾਈ ਧੁੰਮਾਂ ਪਾਤੀਆਂ ਤੇ ਲੱਖਾਂ ਹੀ ਗਿਣਤੀ ਦੇ ਵਿੱਚ ਇਸ ਟੇਪ ਦੀ ਜਿਹੜੀ ਆ ਸੇਲ ਆਊਟ ਹੋਈਆਂ। ਉਸ ਵਕਤ ਪੰਜਾਬ ਨੂੰ ਇੱਕ ਅਜਿਹਾ ਕਲਾਕਾਰ ਮਿਲ ਚੁੱਕਿਆ ਸੀਗਾ ਵੀ ਜਿਹਨੂੰ ਅੱਜ ਗਏ ਨੂੰ ਤਾਂ ਲਗਭਗ ਪੈਂਤੀ ਛੱਤੀ ਸਾਲ ਹੋ ਗਏ ਆ, ਪਰ ਆਪਣੇ ਗੀਤਾਂ ਰਾਹੀਂ, ਆਪਣੀ ਆਵਾਜ਼ ਰਾਹੀਂ ਅੱਜ ਵੀ ਆਪਣੇ ਵਿੱਚ ਅਮਰ ਆ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਅਮਰ ਸਿੰਘ ਚਮਕੀਲਾ ਦੀ, ਤੇ ਜਿਹਨੇ ਕਿ ਉਸ ਸਮੇਂ ਆਪਦੇ ਜਿਹੜੇ ਨਾਲ ਦੇ ਹੋਰ ਬਰਾਬਰ ਦੇ ਕਲਾਕਾਰ ਸੀਗੇ, ਵਿਰੋਧੀ ਕਲਾਕਾਰ ਸੀਗੇ ਜਿਹੜੇ, ਉਹਨਾਂ ਨੂੰ ਬੇਰੁਜ਼ਗਾਰ ਕਰਤਾ ਸੀਗਾ। ਚਮਕੀਲੇ ਦੀ ਜ਼ਿੰਦਗੀ ਉੱਪਰ ਹਜ਼ਾਰਾਂ ਹੀ ਵੀਡੀਓ ਬਣੀਆਂ ਹੋਣਗੀਆਂ, ਹਜ਼ਾਰਾਂ ਹੀ ਇੰਟਰਵਿਊਆਂ ਹੋਈਆਂ, ਹਜ਼ਾਰਾਂ ਹੀ ਬਾਇਓਗ੍ਰਾਫੀਆਂ ਬਣੀਆਂ ਹੋਣਗੀਆਂ, ਪਰ ਉਹਨਾਂ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਸਿਰਫ ਤੁਹਾਨੂੰ ਚਾਲੀ ਤੋਂ ਪੰਜਾਹ ਪਰਸੈਂਟ ਦੀ ਜਾਣਕਾਰੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹਨਾਂ ਦੀ ਫੁੱਲ ਬਟਾ ਫੁੱਲ ਜਾਣਕਾਰੀ ਦੇਵਾਂਗਾ, ਜਿਹੜੀ ਕਿ ਚਮਕੀਲੇ ਨੂੰ ਪਤਾ ਸੀਗੀ ਜਾਂ ਉਹਦੇ ਘਰਦਿਆਂ ਨੂੰ ਪਤਾ ਸੀ ਤੇ ਜਾਂ ਉਹਦੇ ਦੋਸਤਾਂ ਨੂੰ ਪਤਾ ਸੀਗੀ। ਆਹ ਵਾਲੀ ਵੀਡੀਓ ਮੈਂ ਸਿਰਫ ਉਹਦੀ ਫੈਮਿਲੀ ਤੇ ਦੋਸਤਾਂ ਦੀ ਤੇ ਜਾਂ ਉਹਦੀ ਵੱਡੀ ਭੈਣ ਜਾਂ ਸਵਰਨ ਕੌਰ ਜਾਂ ਜਿਵੇਂ ਉਹਨਾਂ ਦੀ ਪਹਿਲੀ ਪਤਨੀ ਗੁਰਮੇਲ ਕੌਰ ਜਾਂ ਉਹਨਾਂ ਦੀ ਕੁੜੀ ਅਮਨਦੀਪ ਕੌਰ, ਮੁੰਡਾ ਜੈਮਨ ਸਿੰਘ ਤੇ ਉਹਨਾਂ ਦਾ ਸਾਥੀ ਸੀਗਾ ਕੇਸਰ ਸਿੰਘ, ਲਾਲ ਚੰਦ, ਸਵਰਨ ਸਿੰਘ ਸਿਰੀਆ ਦੇ ਜਿਹੜੀ ਜਾਣਕਾਰੀ ਦੇ ਆਧਾਰ ਤੇ ਜਿਹੜੀ ਮੈਂ ਇਹ ਵਾਲੀ ਵੀਡੀਓ ਰਿਕਾਰਡ ਕਰ ਰਿਹਾ। ਠੀਕ ਆ, ਜੇ ਆਪਾਂ ਗੱਲ ਕਰੀਏ ਚਮਕੀਲੇ ਦੇ ਬਚਪਨ ਦੀ, ਤਾਂ ਚਮਕੀਲੇ ਦਾ ਜਨਮ ਹੁੰਦਾ ਹੈ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਰਾਮਦਾਸੀਆ ਸਿੱਖ ਫੈਮਿਲੀ ਦੇ ਵਿੱਚ ਚਮਕੀਲੇ ਦਾ ਜਨਮ ਹੁੰਦਾ ਹੈ, ਡੂੰਗਰੀ ਪਿੰਡ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦਾ ਡੂੰਗਰੀ ਪਿੰਡ ਆ, ਲੁਧਿਆਣੇ ਜ਼ਿਲ੍ਹੇ 'ਚ ਇਹ ਆਉਂਦਾ। ਤਾਂ ਕਈਆਂ ਕਿਤਾਬਾਂ ਦੇ ਵਿੱਚ ਇਹ ਚੀਜ਼ ਲਿਖੀ ਆ ਵੀ ਚਮਕੀਲੇ ਦਾ ਜਿਹੜਾ ਨਾਂ, ਅਸਲੀ ਨਾਂ ਸੀਗਾ, ਉਹ ਧਨੀ ਰਾਮ ਸੀਗਾ, ਪਰ ਇਹ ਗੱਲ ਝੂਠ ਆ ਵੀ ਉਹਦਾ ਨਾਂ ਧਨੀ ਰਾਮ ਨਹੀਂ ਸੀਗਾ, ਉਹਦਾ ਅਸਲੀ ਨਾਂ ਅਮਰ ਸਿੰਘ ਹੀ ਸੀਗਾ। ਸਰਕਾਰੀ ਕਾਗਜ਼ਾਂ ਦੇ ਵਿੱਚ, ਪਾਸਪੋਰਟਾਂ ਤੇ, ਹਰ ਇੱਕ ਸਰਕਾਰੀ ਡਾਕੂਮੈਂਟ ਤੇ ਉਹਦਾ ਨਾਂ ਅਮਰ ਸਿੰਘ ਹੀ ਸੀਗਾ। ਦਰਅਸਲ ਧਨੀ ਰਾਮ ਵੀ ਉਹਦਾ ਨਾਂ ਸੀਗਾ, ਪਰ ਧਨੀ ਰਾਮ ਕਿਉਂ ਕਹਿੰਦੇ ਸੀ ਉਹਨੂੰ? ਕਿਉਂਕਿ ਉਹ ਪੰਜਾਂ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਲਾਡਲਾ ਸੀਗਾ, ਤਾਂ ਕਰਕੇ ਉਹਨੂੰ ਧਨੀ ਰਾਮ ਜਿਹੜਾ ਕਹਿੰਦੇ ਹੁੰਦੇ ਸੀਗੇ। ਤੇ ਚਮਕੀਲਾ ਬਚਪਨ ਤੋਂ ਹੀ ਬਹੁਤ ਹੁਸ਼ਿਆਰ ਸੀਗਾ, ਪਰ ਚਮਕੀਲਾ ਆਪਣੀ ਪੰਜਵੀਂ ਤੱਕ ਦੀ ਜਿਹੜੀ ਪੜ੍ਹਾਈ ਸੀਗੀ ਉਹਨੇ ਪਿੰਡ ਦੇ ਆਪਦੇ ਸਕੂਲ ਦੇ ਵਿੱਚੋਂ ਅਹ ਗੱਜਰ ਖਾਨ ਤੋਂ ਜਿਹੜੀ ਉਹ ਪੂਰੀ ਕੀਤੀ ਸੀਗੀ। ਤੇ ਘਰ ਦੇ ਹਾਲਾਤ ਜਿਹੜੇ ਠੀਕ ਨਾ ਹੋਣ ਕਰਕੇ ਉਹਨੂੰ ਆਪਦੀ ਪੜ੍ਹਾਈ ਆ ਜਿਹੜੀ ਵਿਚਕਾਰ ਹੀ ਛੱਡਣੀ ਪੈ ਗਈ ਕਿਸੇ ਕਾਰਨ ਕਰਕੇ, ਤੇ ਉਸ ਤੋਂ ਬਾਅਦ ਉਹ ਫੈਕਟਰੀ ਦੇ ਵਿੱਚ ਜਿਹੜਾ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤੇ ਚਮਕੀਲਾ ਇੱਕ ਵੱਧ ਮੱਧ ਵਰਗੀ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ ਸੀਗਾ। ਕਈ ਲੋਕ ਇਹ ਗੱਲ ਵੀ ਕਹਿੰਦੇ ਵੀ ਉਹ ਬਹੁਤ ਗਰੀਬ ਘਰ ਦੇ ਵਿੱਚੋਂ ਸੀਗਾ, ਪਰ ਸਿਰਫ ਇਹ ਅਫਵਾਹਾਂ ਹੀ ਆ, ਕਿਉਂਕਿ ਉਹਦੀਆਂ ਦੋ ਭੈਣਾਂ ਸੀਗੀਆਂ, ਦੋ ਭਰਾ ਸੀਗੇ, ਤੇ ਉਹਨਾਂ ਦੇ ਜਿਹੜੀਆਂ ਦੋ ਵੱਡੀਆਂ ਭੈਣਾਂ ਸੀਗੀਆਂ ਉਹਨਾਂ ਦਾ ਨਾਂ ਸੀ, ਇੱਕ ਦਾ ਨਾਂ ਸਵਰਨ ਕੌਰ, ਇੱਕ ਦਾ ਨਾਂ ਚਰਨ ਕੌਰ। ਤੇ ਉਹਨਾਂ ਦੇ ਦੋ ਭਰਾ ਸੀਗੇ, ਇੱਕ ਦਾ ਨਾਂ ਸੀਗਾ ਲਸ਼ਕਰ ਸਿੰਘ ਤੇ ਇੱਕ ਦਾ ਨਾਂ ਸੀਗਾ ਅਵਤਾਰ ਸਿੰਘ। ਤੇ ਚਮਕੀਲਾ ਪੰਜਾਂ ਭੈਣਾਂ ਭਰਾਵਾਂ ਦੇ ਵਿੱਚੋਂ ਸਭ ਤੋਂ ਲਾਡਲਾ ਸੀ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਤਾਂ ਕਰਕੇ ਵੀ ਉਹਨੂੰ ਜਿਹੜਾ ਧਨੀ ਰਾਮ ਕਹਿੰਦੇ ਹੁੰਦੇ ਸੀਗੇ। ਤੇ ਉਹਦੇ ਜਿਹੜਾ ਘਰ ਦਾ ਗੁਜ਼ਾਰਾ ਸੀਗਾ, ਮੇਨ ਗੁਜ਼ਾਰਾ ਸੀਗਾ, ਉਹ ਮੱਝਾਂ ਤੇ ਗਾਵਾਂ ਤੋਂ ਹੁੰਦਾ ਸੀਗਾ। ਤੇ ਚਮਕੀਲੇ ਦੇ ਪਰਿਵਾਰ ਦੇ ਵਿੱਚ ਗੀਤਕਾਰੀ ਦਾ ਕਿਸੇ ਨਾਲ ਕੋਈ ਸੰਬੰਧ ਹੀ ਹੈ ਨਹੀਂ ਸੀਗਾ, ਗੀਤਕਾਰੀ ਦੇ ਵਿੱਚ ਕਿਸੇ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ ਸੀਗਾ। ਪਰ ਜਿਹੜੀ ਚਮਕੀਲੇ ਦੀ ਆਵਾਜ਼ ਸੀਗੀ ਉਹ ਮਹਾਰਾਜ ਦੀ ਆਪਦੀ ਦੇਣ ਸੀਗੀ। ਜਿਵੇਂ ਕਹਿੰਦੇ ਆ ਨਾ ਵੀ ਚਮਕੀਲੇ ਨੇ ਮਹਾਰਾਜ ਦੇ ਕੋਲੇ ਆਪ ਬਹਿ ਕੇ ਆਪਦੀ ਆਵਾਜ਼ ਲਈ ਸੀਗੀ, ਠੀਕ ਆ, ਉਹਦੀ ਵਾਹ ਆਵਾਜ਼ ਆ ਜਿਹੜੀ ਇੱਕ ਰੱਬ ਦੀ ਦੇਣ ਸੀਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਗਾ। ਤੇ ਚਮਕੀਲੇ ਨੇ ਸੋਲਾਂ ਕੁ ਸਾਲ ਦੀ ਉਮਰ ਦੇ ਵਿੱਚ ਬਾਈ ਜੀ ਤਬਲਾ ਤੇ ਹਾਰਮੋਨੀਅਮ ਵਜਾਉਣਾ ਸਿੱਖ ਲਿਆ ਸੀਗਾ। ਉਹ ਇੰਨਾ ਸੋਹਣਾ ਹਾਰਮੋਨੀਅਮ ਵਜਾਉਂਦਾ ਸੀ ਵੀ ਛੱਡ ਹੀ ਗੱਲਾਂ ਤੋਂ, ਬਹੁਤ ਐ ਕੀਲ ਹੀ ਦਿੰਦਾ ਸੀਗਾ ਕਹਿੰਦੇ ਬੰਦੇ ਨੂੰ। ਤੇ ਜਦੋਂ ਇਹਨੇ ਹਾਰਮੋਨੀਅਮ ਤੇ ਤਬਲਾ ਵਜਾਉਣਾ ਸਿੱਖ ਲਿਆ ਤਾਂ ਉਹਦੀ ਫਿਰ ਚਮਕੀਲੇ ਦੀ ਮੁਲਾਕਾਤ ਹੁੰਦੀ ਆ ਸੁਰਿੰਦਰ ਸ਼ਿੰਦੇ ਦੇ ਨਾਲ। ਸੁਰਿੰਦਰ ਸ਼ਿੰਦੇ ਦੇ ਬਾਰੇ ਪਤਾ ਲੱਗਦਾ ਤਾਂ ਚਮਕੀਲਾ ਸੁਰਿੰਦਰ ਸ਼ਿੰਦੇ ਨੂੰ ਆਪਦਾ ਹਾਰਮੋਨੀਅਮ ਜਦੋਂ ਵਜਾ ਕੇ ਦਿਖਾਉਂਦਾ ਤੇ ਤਬਲਾ ਵਜਾ ਵਜਾ ਕੇ ਦਿਖਾਉਂਦਾ ਤਾਂ ਸੁਰਿੰਦਰ ਸ਼ਿੰਦਾ ਵੀ ਐਂ ਕਹਿੰਦੇ ਕੀਲੇ ਹੀ ਗਿਆ ਸੀਗਾ। ਤੇ ਸੁਰਿੰਦਰ ਸ਼ਿੰਦਾ ਕੀ ਕਰਦਾ ਵੀ ਚਮਕੀਲੇ ਨੂੰ ਆਪਦੇ ਕੋਲੇ ਰੱਖ ਲੈਂਦਾ। ਤਾਂ ਉਸ ਟਾਈਮ ਸੁਰਿੰਦਰ ਸ਼ਿੰਦੇ ਨੇ ਆਪਦੀਆਂ ਕਈਆਂ ਇੰਟਰਵਿਊਆਂ ਦੇ ਵਿੱਚ ਇਹ ਗੱਲ ਦੱਸੀ ਆ ਕਿ ਚਮਕੀਲਾ ਲਗਾਤਾਰ ਇੱਕ ਸਾਲ ਸੁਰਿੰਦਰ ਸ਼ਿੰਦੇ ਦਾ ਮੈਨੇਜਰ ਰਿਹਾ, ਤੇ ਹੌਲੀ ਹੌਲੀ ਚਮਕੀਲਾ ਤੇ ਸੁਰਿੰਦਰ ਸ਼ਿੰਦਾ ਚਮਕੀਲਾ ਸੁਰਿੰਦਰ ਸ਼ਿੰਦੇ ਤੋਂ ਗਾਉਣ ਦੀਆਂ ਬਰੀਕੀਆਂ ਵੀ ਸਿੱਖਦਾ ਰਿਹਾ, ਤੇ ਸੁਰਿੰਦਰ ਸ਼ਿੰਦਾ ਵੀ ਚਮਕੀਲੇ ਨੂੰ ਆਪਣੇ ਖਾੜੇ ਦੇ ਵਿੱਚ ਕਈ ਵਾਰੀ ਗਾਉਣ ਦਾ ਮੌਕਾ ਦੇ ਦਿੰਦਾ ਹੁੰਦਾ ਸੀਗਾ, ਜਿਹਦੇ ਤੋਂ ਕਿ ਸੁਰਿੰਦਰ ਸ਼ਿੰਦਾ ਚਮਕੀਲੇ ਨੂੰ ਇੱਕ ਸੌ ਰੁਪਈਆ ਦਿੰਦਾ ਹੁੰਦਾ ਸੀਗਾ। ਹੁਣ ਆਪਾਂ ਜੇ ਗੱਲ ਕਰੀਏ ਚਮਕੀਲੇ ਦੇ ਪਹਿਲੇ ਵਿਆਹ ਤੇ ਬੱਚਿਆਂ ਦੀ, ਚਮਕੀਲੇ ਦਾ ਪਹਿਲਾ ਵਿਆਹ ਨੰਗਲ ਖੁਰਦ ਦੀ ਰਹਿਣ ਵਾਲੀ ਗੁਰਮੇਲ ਕੌਰ ਦੇ ਨਾਲ ਹੁੰਦਾ ਸੰਨ ਉੱਨੀ ਸੌ ਅਠੱਤਰ ਦੇ ਵਿੱਚ, ਤੇ ਉਹਨਾਂ ਦੇ ਘਰ ਦੇ ਵਿੱਚ ਚਾਰਾਂ ਬੱਚਿਆਂ ਨੇ ਜਨਮ ਲਿਆ, ਤਿੰਨ ਕੁੜੀਆਂ ਇੱਕ ਮੁੰਡਾ। ਥੋੜੇ ਸਮੇਂ ਬਾਅਦ ਇੱਕ ਕੁੜੀ ਤੇ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਆ, ਉਹਦੇ ਵਿੱਚ ਦੋ ਕੁੜੀਆਂ ਬਾਅਦ ਦੇ ਵਿੱਚ ਰਹਿ ਜਾਂਦੀਆਂ, ਜਿਨ੍ਹਾਂ ਚੋਂ ਇੱਕ ਕੁੜੀ ਦਾ ਨਾਂ ਸੀਗਾ ਅਮਨਦੀਪ ਕੌਰ, ਦੂਜੀ ਦਾ ਨਾਂ ਸੀਗਾ ਕਮਲਦੀਪ ਕੌਰ। ਤੇ ਚਮਕੀਲੇ ਦਾ ਇੱਕ ਪਹਿਲਾਂ ਲਿਖਿਆ ਗੀਤ ਪਿਆ ਸੀਗਾ। ਚਮਕੀਲੇ ਨੇ ਆਪਣਾ ਪਹਿਲਾ ਲਿਖਿਆ ਗੀਤ ਸੁਰਿੰਦਰ ਸ਼ਿੰਦੇ ਨੂੰ ਕਿਹਾ ਵੀ ਰਿਕਾਰਡ ਕਰਨ ਦੇ ਵਾਸਤੇ ਵੀ ਮੇਰਾ ਇੱਕ ਗੀਤ ਰਿਕਾਰਡ ਕਰ ਦਿਓ। ਪਹਿਲਾਂ ਤਾਂ ਸੁਰਿੰਦਰ ਸ਼ਿੰਦੇ ਨੇ ਮਨਾ ਕਰਤਾ, ਪਰ ਬਾਅਦ ਦੇ ਵਿੱਚ ਉਹ ਗੀਤ ਸੁਰਿੰਦਰ ਸ਼ਿੰਦੇ ਨੇ ਆਪ ਰਿਕਾਰਡ ਕਰਵਾਇਆ ਤੇ ਇਹ ਗੀਤ ਨੇ ਬਹੁਤ ਵੱਡਾ ਹਿੱਟ ਹੋ ਕੇ ਵੱਜਿਆ ਸੀਗਾ। ਉਸ ਤੋਂ ਬਾਅਦ ਫਿਰ ਵਾਰੀ ਆ ਜਾਂਦੀ ਚਮਕੀਲੇ ਦੇ ਸੁਪਰਸਟਾਰ ਬਣਨ ਦੀ। ਚਮਕੀਲਾ ਸੁਪਰਸਟਾਰ ਕਿਵੇਂ ਬਣਦਾ ਕਿ ਥੋੜੇ ਸਮੇਂ ਦੇ ਬਾਅਦ ਸੁਰਿੰਦਰ ਸ਼ਿੰਦਾ ਆਪਣੀ ਜਿਹੜੀ ਕਲਾਕਾਰ ਸਾਥਣ ਸੀਗੀ ਸੁਰਿੰਦਰ ਸੋਨੀਆ ਸੁਰਿੰਦਰ ਸੋਨੀਆ ਸੋਨੀਆ ਉਹਨੂੰ ਛੱਡ ਕੇ ਤੇ ਗੁਲਸ਼ਨ ਕੌਰ ਨੂੰ ਆਪਣੇ ਨਾਲ ਚਮਕੀਲਾ ਸੌਰੀ ਕੈਨੇਡਾ ਲੈ ਜਾਂਦਾ।
ਯਾਨੀ ਕਿ ਸੁਰਿੰਦਰ ਛਿੰਦਾ ਆਪਣੀ ਕਲਾਕਾਰ ਸਾਥਣ ਨੂੰ ਛੱਡ ਕੇ, ਸੋਨੀਆ ਨੂੰ ਛੱਡ ਕੇ ਤੇ ਗੁਲਸ਼ਨ ਕੌਰ ਨੂੰ ਆਪਣੇ ਨਾਲ ਕੈਨੇਡਾ ਲੈ ਜਾਂਦਾ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਭਰੀ ਸੁਰਿੰਦਰ ਸੋਨੀਆ ਨੇ ਚਮਕੀਲੇ ਨੂੰ ਆਪਣੀ ਪਹਿਲੀ ਐਲਬਮ ਦੇ ਵਿੱਚ ਕੰਮ ਕਰਨ ਲਈ ਮਨਾ ਲਿਆ, ਜਿਸ ਤੋਂ ਬਾਅਦ ਇਹਨਾਂ ਨੇ ਕੇਸਰ ਸਿੰਘ ਟਿੱਕੀ ਦੀ ਮਦਦ ਦੇ ਨਾਲ ਆਪਣੀ ਪਹਿਲੀ ਐਲਬਮ ਟਕੂਏ ਤੇ ਟਕੂਆ ਜਿਹੜੀ ਉਹ ਰਿਲੀਜ਼ ਕੀਤੀ ਤੇ ਇਸ ਐਲਬਮ ਨੂੰ ਪ੍ਰੋਡਿਊਸ ਕੀਤਾ ਚਰਨਜੀਤ ਅਹੂਜਾ ਨੇ ਤੇ ਇਸ ਐਲਬਮ ਨੂੰ ਉੱਨੀ ਸੌ ਅੱਸੀ ਦੇ ਵਿੱਚ ਰਿਲੀਜ਼ ਕੀਤਾ ਗਿਆ ਤੇ ਇਹ ਐਲਬਮ ਆਉਂਦਿਆਂ ਸਾਰ ਹੀ ਇੰਨੀ ਵੱਡੀ ਹਿੱਟ ਹੋ ਕੇ ਵੱਜੀ ਕਿ ਇਹਨੇ ਕਈ ਰਿਕਾਰਡ ਤੋੜਤੇ, ਕਈਆਂ ਗਿਣਤੀਆਂ ਦੇ ਰਿਕਾਰਡ ਤੋੜ ਕੇ ਤੋੜਤੇ ਤੇ ਬਹੁਤ ਵੱਡੀ ਸੇਲ ਹੋਈ। ਜਦੋਂ ਸੁਰਿੰਦਰ ਛਿੰਦਾ ਵਾਪਸ ਆਇਆ ਕੈਨੇਡਾ ਤੋਂ, ਤਾਂ ਉਹ ਚਮਕੀਲੇ ਦੇ ਲਿਆਂਦੇ ਤੂਫਾਨ ਤੋਂ ਇੰਨਾ ਹੈਰਾਨ ਹੋ ਗਿਆ ਕਿ ਛੱਡ ਹੀ ਗੱਲਾਂ ਦੋ। ਫਿਰ ਵਾਰੀ ਆਉਂਦੀ ਹੈ ਚਮਕੀਲੇ ਦੇ ਦੂਸਰੇ ਵਿਆਹ ਦੀ। ਥੋੜੇ ਸਮੇਂ ਤੋਂ ਬਾਅਦ ਚਮਕੀਲੇ ਤੇ ਸੁਰਿੰਦਰ ਸੋਨੀਆ ਦੀ ਜਿਹੜੀ ਜੋੜੀ ਸੀ ਉਹ ਟੁੱਟ ਜਾਂਦੀ ਹੈ ਕਿਸੇ ਕਾਰਨ ਕਰਕੇ। ਇਹਨਾਂ ਦੀ ਜੋੜੀ ਦਾ ਅਸਲ ਟੁੱਟਣ ਦਾ ਕਾਰਨ ਜਿਹੜਾ ਸੀਗਾ ਉਹ ਇਹ ਸੀਗਾ ਕਿ ਉਹਨਾਂ ਦੇ ਚਮਕੀਲੇ ਦੇ ਸਾਥੀ ਸਰਨ ਸਿਵੀਆਂ ਨੇ ਇਹ ਗੱਲ ਦੱਸੀ ਸੀ ਇੰਟਰਵਿਊ ਦੇ ਵਿੱਚ ਕਿ ਉਹਨਾਂ ਨੇ ਕਿਹਾ ਕਿ ਸੁਰਿੰਦਰ ਸੋਨੀਆ ਤੇ ਚਮਕੀਲੇ ਨੂੰ ਸਿਰਫ ਜਿਹੜਾ ਤਿੰਨ ਸੌ ਰੁਪਈਆ ਦਿੰਦੀ ਹੁੰਦੀ ਸੀਗੀ ਤੇ ਜਦੋਂ ਚਮਕੀਲੇ ਨੇ ਆਪਦੀ ਪੇਮੈਂਟ ਵਧਾਉਣ ਲਈ ਕਿਹਾ ਤਾਂ ਦੋਨਾਂ ਦੇ ਵਿੱਚ ਅਣਬਣ ਹੋ ਗਈ, ਦੋਨਾਂ ਦੇ ਵਿੱਚ ਅਣਬਣ ਹੋ ਗਈ ਤੇ ਦੋਨਾਂ ਦੀ ਜੋੜੀ ਜਿਹੜੀ ਉਹ ਟੁੱਟ ਗਈ। ਜਿਸ ਤੋਂ ਬਾਅਦ ਚਮਕੀਲੇ ਨੂੰ ਵੀ ਇੱਕ ਫੀਮੇਲ ਆਰਟਿਸਟ ਦੀ ਦੇ ਨਾਲ ਜਿਹੜਾ ਕੰਮ ਕਰਨ ਦੇ ਲਈ ਫੀਮੇਲ ਆਰਟਿਸਟ ਦੀ ਲੋੜ ਸੀਗੀ, ਤਾਂ ਉਹਨੇ ਫੀਮੇਲ ਆਰਟਿਸਟਾਂ ਨਾਲ ਕਾਫੀ ਆਰਟਿਸਟਾਂ ਨਾਲ ਜਿਹੜਾ ਕੰਮ ਕੀਤਾ, ਜਿਨ੍ਹਾਂ ਦੇ ਵਿੱਚੋਂ ਕਿਰਨ, ਹਰਨੀਤ ਨੀਤੂ, ਅਮਰ ਨੂਰੀ ਤੇ ਹੋਰ ਵੀ ਬਹੁਤ ਸਾਰੀਆਂ ਆਰਟਿਸਟਾਂ ਦੇ ਨਾਲ ਕੰਮ ਕੀਤਾ, ਪਰ ਕੋਈ ਜੋੜੀ ਖਾਸ ਜੰਮੀ ਨੀ ਗੀ। ਤੇ ਉਦੋਂ ਚਮਕੀਲੇ ਦੀ ਮੁਲਾਕਾਤ ਹੁੰਦੀ ਆ ਅਮਰਜੋਤ ਕੌਰ ਨਾਲ। ਜਿਹੜੀ ਅਮਰਜੋਤ ਸੀਗੀ ਉਸ ਟਾਈਮ ਕੁਲਦੀਪ ਮਾਣਕ ਦੇ ਨਾਲ ਗਾਉਂਦੀ ਹੁੰਦੀ ਸੀਗੀ ਤੇ ਕੁਲਦੀਪ ਮਾਣਕ ਨਾਲ ਜੋੜੀ ਟੁੱਟਣ ਕਰਕੇ ਅਮਰਜੋਤ ਵੀ ਕਿਸੇ ਵਧੀਆ ਮੇਲ ਆਰਟਿਸਟ ਦੀ ਜਿਹੜੀ ਉਹ ਤਲਾਸ਼ ਦੇ ਵਿੱਚ ਸੀਗੀ ਤੇ ਇਹਨਾਂ ਦੋਵਾਂ ਦੀ ਫਿਰ ਜੋੜੀ ਬਣਦੀ ਆ ਉੱਨੀ ਸੌ ਇਕਿਆਸੀ ਦੇ ਵਿੱਚ। ਤੇ ਹੁਣ ਆਪਾਂ ਜੇ ਇਹਦੀ ਗੱਲ ਕਰੀਏ ਦੂਜੇ ਵਿਆਹ ਦੀ, ਤਾਂ ਚਮਕੀਲੇ ਦੀ ਭੈਣ ਦੇ ਮੁਤਾਬਕ ਅਮਰਜੋਤ ਦੀ ਜਿਹੜੀ ਆਵਾਜ਼ ਸੀਗੀ ਉਹ ਚਮਕੀਲਾ ਉਹਦੀ ਆਵਾਜ਼ ਤੋਂ ਬਹੁਤ ਖੁਸ਼ ਸੀਗਾ ਅਮਰਜੋਤ ਦੀ ਤੋਂ, ਤੇ ਉਹ ਇਹ ਨਹੀਂ ਚਾਹੁੰਦਾ ਸੀਗਾ ਕਿ ਅੱਗੇ ਜਾ ਕੇ ਉਹਨਾਂ ਦੀ ਜੋੜੀ ਟੁੱਟੇ, ਤਾਂ ਕਰਕੇ ਉਹਨਾਂ ਨੇ ਅਮਰਜੋਤ ਦੇ ਨਾਲ ਜਿਹੜਾ ਦੂਜਾ ਵਿਆਹ ਕਰਾ ਲਿਆ। ਤੇ ਜਦੋਂ ਇਸ ਗੱਲ ਦਾ ਘਰੇ ਪਤਾ ਲੱਗਿਆ ਤਾਂ ਪਹਿਲਾਂ ਤਾਂ ਘਰ ਦੇ ਵਿੱਚ ਜਿਹੜਾ ਬਹੁਤ ਕਲੇਸ਼ ਪਿਆ, ਪਰ ਚਮਕੀਲੇ ਨੇ ਆਪਦੀਆਂ ਗੱਲਾਂ ਦੇ ਨਾਲ ਕਹਿੰਦੇ ਸਾਰਿਆਂ ਨੂੰ ਹੀ ਜਿਹੜਾ ਮਨਾ ਲਿਆ ਸੀਗਾ। ਤੇ ਇੱਕ ਚਮਕੀਲੇ ਦੇ ਨਾਂ ਤੇ ਜਿਹੜਾ ਸੀਗਾ ਆਪਾਂ ਗੱਲ ਕਰੀਏ ਤਾਂ ਇੱਕ ਰਿਕਾਰਡ ਬਹੁਤ ਤਕੜਾ ਸੀਗਾ ਉਹਨਾਂ ਦੇ ਨਾਂ ਤੇ ਵੀ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਛਿਆਹਠ ਅਖਾੜੇ ਲਾਉਣ ਦਾ ਰਿਕਾਰਡ ਚਮਕੀਲੇ ਦੇ ਨਾਂ ਤੇ ਸੀਗਾ, ਅੱਜ ਅੱਜ ਤੱਕ ਟੁੱਟਿਆ ਨਹੀਂ ਕਿਸੇ ਤੋਂ ਵੀ। ਤੇ ਬਾਕੀ ਜੇ ਆਪਾਂ ਉਹਦੀ ਗੱਲ ਕਰੀਏ ਮਰਨ ਦੀ, ਤਾਂ ਚਮਕੀਲੇ ਨੂੰ ਮਾਰਨ ਦੇ ਤਿੰਨ ਕਾਰਨ ਸਾਹਮਣੇ ਆਉਂਦੇ ਅੱਜ ਤੱਕ। ਉਹ ਤਿੰਨ ਕਾਰਨ ਕਿਹੜੇ ਕਿਹੜੇ ਆ ਕਿ ਕਈ ਬੰਦੇ ਇਹ ਗੱਲ ਕਹਿੰਦੇ ਆ ਵੀ ਚਮਕੀਲਾ ਥੋੜੇ ਅਸ਼ਲੀਲ ਗੀਤ ਗਾਉਂਦਾ ਸੀਗਾ, ਤਾਂ ਕਰਕੇ ਇਹਨਾਂ ਨੂੰ ਸਿੰਘਾਂ ਨੇ ਗੱਡੀ ਚਾੜਤਾ, ਚਮਕੀਲੇ ਨੂੰ ਸਿੰਘਾਂ ਨੇ ਗੱਡੀ ਚਾੜਤਾ। ਦਰਅਸਲ ਗੱਲ ਇਹ ਹੋਈ ਸੀਗੀ ਵੀ ਜਦੋਂ ਚਮਕੀਲੇ ਨੂੰ ਧਮਕੀਆਂ ਮਿਲਦੀਆਂ ਸੀਗੀਆਂ ਤਾਂ ਚਮਕੀਲੇ ਨੇ ਬਾਬਾ ਮਾਣੋ ਚਾਹਲ ਦੇ ਨਾਲ ਮੁਲਾਕਾਤ ਕੀਤੀ ਸੀਗੀ, ਤਾਂ ਬਾਬੇ ਮਾਣੋ ਚਾਹਲ ਨਾਲ ਮਿਲ ਕੇ ਇਹਨੇ ਇਹ ਗੱਲ ਕਹੀ ਵੀ ਮੈਂ ਹੁਣ ਇਸ ਤੋਂ ਬਾਅਦ ਕੋਈ ਵੀ ਕੋਈ ਵੀ ਜਾਣੀ ਕਿ ਭੱਦਾ ਗੀਤ ਨਹੀਂ ਗਾਊਂਗਾ।
ਤਾਂ ਬਾਬਾ ਮਾਣੋ ਚਾਹਲ ਨੇ ਇਹਨੂੰ ਮਾਫ ਕਰਤਾ ਸੀਗਾ। ਤੇ ਉਦੋਂ ਬਾਅਦ ਇਹਨੇ ਚਮਕੀਲੇ ਨੇ ਆ ਕੇ ਧਾਰਮਿਕ ਕੈਸਟ ਕੱਢੀ, ਬਾਬਾ ਸਾਥੋਂ ਖੋਹ ਲਿਆ ਤੇਰਾ ਨਨਕਾਣਾ, ਤੇ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਕੈਸਟਾਂ ਕੱਢੀਆਂ। ਪਰ ਇੰਨਾ ਪਤਾ ਵੀ ਬਾਬਾ ਮਾਣੋ ਚਾਹਲ ਨੂੰ ਮਿਲਣ ਤੋਂ ਬਾਅਦ ਚਮਕੀਲੇ ਨੇ ਕੋਈ ਵੀ ਜਿਹੜਾ ਗੰਦਾ ਗੀਤ ਰਿਲੀਜ਼ ਨਹੀਂ ਕੀਤਾ ਜਾਂ ਅਸ਼ਲੀਲ ਗੀਤ ਰਿਲੀਜ਼ ਨਹੀਂ ਕੀਤਾ। ਤਾਂ ਕਰਕੇ ਵੀ ਉਧਰੋਂ ਦਾ ਮਾਰਨ ਵਾਲਾ ਕੰਮ ਜਿਹੜਾ ਉਹ ਗੱਲ ਝੂਠੀ ਆ, ਉਹ ਵੀ ਆਪਾਂ ਇਹਨੂੰ ਸਾਈਡ ਤੇ ਕਰ ਦਿੰਦੇ ਆ। ਦੂਜੀ ਗੱਲ ਇਹ ਆਉਂਦੀ ਆ ਵੀ ਚਮਕੀਲੇ ਨੇ ਆਪਦੇ ਜਿਹੜੇ ਕਲਾਕਾਰ ਸਾਥੀ ਸੀਗੇ, ਬਹੁਤ ਸਾਰੇ ਕਲਾਕਾਰ ਸਾਥੀਆਂ ਨੂੰ ਇਹਨੇ ਬੇਰੁਜ਼ਗਾਰ ਕਰਤਾ ਸੀਗਾ। ਤੇ ਹੋ ਸਕਦਾ ਵੀ ਕਹਿੰਦੇ ਇਹਦੇ ਆਪਦੇ ਸਾਥੀਆਂ ਨੇ ਹੀ ਇਹਦੀ ਕਿਸੇ ਨੂੰ ਸੁਪਾਰੀ ਦੇ ਕੇ ਸੁਪਾਰੀ ਦੇ ਕੇ ਤੇ ਇਹਨੂੰ ਮਰਵਾਤਾ ਹੋਵੇ। ਦੂਜਾ ਕਾਰਨ। ਤੀਜਾ ਕਾਰਨ ਇਹ ਸੀਗਾ ਕਿ ਉਸ ਟਾਈਮ ਤੇ ਵੀ ਫਰੌਤੀਆਂ ਦਾ ਬਹੁਤ ਟ੍ਰੈਂਡ ਚੱਲਦਾ ਹੁੰਦਾ ਸੀਗਾ, ਉਸ ਟਾਈਮ ਤੇ ਵੀ ਫਰੌਤੀਆਂ ਬਹੁਤ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਚਮਕੀਲੇ ਨੂੰ ਵੀ ਫਰੌਤੀਆਂ ਦੇ ਬਹੁਤ ਫੋਨ ਆਉਂਦੇ ਹੁੰਦੇ ਸੀਗੇ। ਤੇ ਹੋ ਸਕਦਾ ਵੀ ਕਿਸੇ ਨੇ ਫਰੌਤੀ ਵਾਲੇ ਨੇ ਇਹਨੂੰ ਮਾਰਤਾ ਹੋਵੇ, ਕਿਉਂਕਿ ਚਮਕੀਲੇ ਨੇ ਕਦੇ ਵੀ ਕਿਸੇ ਨੂੰ ਫਰੌਤੀ ਦਾ ਇੱਕ ਰੁਪਈਆ ਵੀ ਨਹੀਂ ਦਿੱਤਾ ਸੀਗਾ, ਕਿਉਂਕਿ ਉਹ ਚਮਕੀਲਾ ਇਹ ਗੱਲ ਆਂਹਦਾ ਸੀ ਵੀ ਇਹ ਮੇਰੀ ਮਿਹਨਤ ਦੀ ਕਮਾਈ ਆ। ਤੇ ਚਮਕੀਲਾ ਆਪਦੇ ਖਾੜੇ ਦਾ ਇੱਕ ਖਾੜੇ ਤੋਂ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਈਆ ਇੱਕ ਖਾੜੇ ਦਾ ਲੈਂਦਾ ਹੁੰਦਾ ਸੀਗਾ, ਤੇ ਇਹਨੇ ਕਦੇ ਵੀ ਕਿਸੇ ਨੂੰ ਫਰੌਤੀ ਦਾ ਇੱਕ ਰੁਪਈਆ ਵੀ ਨਹੀਂ ਦਿੱਤਾ। ਤੇ ਹੋ ਸਕਦਾ ਕਿਸੇ ਨੇ ਆਪਦਾ ਨਾਂ ਚਮਕਾਉਣ ਮਾਰੇ ਨੇ ਵੀ ਇਹਨੂੰ ਮਾਰ ਦਿੱਤਾ ਹੋਵੇ। ਤੇ ਸੋ ਇਹ ਸੀਗੀ ਚਮਕੀਲੇ ਦੇ ਬਾਰੇ ਉਹ ਜਾਣਕਾਰੀ ਜਿਹੜੀ ਚਾਲੀ ਤੋਂ ਪੰਤਾਲੀ ਪਰਸੈਂਟ ਲੋਕਾਂ ਨੂੰ ਪਤਾ ਹੀ ਨਹੀਂ ਸੀ ਤੇ ਜਿਹੜੀ ਅੱਜ ਤੱਕ ਲੋਕਾਂ ਨੂੰ ਨਹੀਂ ਪਤਾ ਸੀਗੀ, ਕਿਉਂਕਿ ਜਿੰਨੀ ਵੀ ਅੱਜ ਤੱਕ ਸਾਹਮਣੇ ਆਈ ਆ ਉਹ ਚਾਲੀ ਪੰਜਾਹ ਪਰਸੈਂਟ ਹੀ ਸੀਗੀ, ਬਾਕੀ ਦੀ ਜਾਣਕਾਰੀ ਆ ਅੱਜ ਤੱਕ ਤੁਹਾਨੂੰ ਹੁਣ ਮੈਂ ਦੱਸ ਰਿਹਾ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ।